Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੇ ਕੁਝ ਮੁੱਦੇ, ਅੱਜ ਦੀਆਂ ਕੁਝ ਗੱਲਾਂ ਬਾਤਾਂ ਤੁਹਾਡੇ ਨਾਲ ਸਾਂਝੀਆਂ ਕਰਨ ਦੇ ਲਈ। ਚਾਰ ਪੰਜ ਮਾਮਲੇ ਆਪਾਂ ਸਾਂਝੇ ਕਰਨੇ ਆ। ਸਭ ਤੋਂ ਪਹਿਲਾਂ ਜੌਨ ਰਸਟਡ ਲੀਡਰਸ਼ਿਪ ਦੌੜ ਜਿੱਤ ਗਏ ਆ, ਇਹਦੇ ਬਾਰੇ ਗੱਲਬਾਤ ਕਰਨੀ ਹੈ। ਦੂਜਾ, H1B ਵੀਜ਼ੇ ਦੇ ਉੱਤੇ ਜਿਹੜੀ ਫੀਸ ਅਮਰੀਕਾ 'ਚ ਵਧੀ ਆ, ਉਹਦਾ ਕੈਨੇਡਾ ਦੇ ਉੱਤੇ ਕੀ ਅਸਰ ਹੋ ਰਿਹਾ, ਅੱਜ ਦੂਜੇ ਦਿਨ ਉਹਦੇ ਬਾਰੇ ਗੱਲਬਾਤ ਚੱਲ ਰਹੀ ਹੈ। BC ਦੇ ਵਿੱਚ 911 ਜਿਹੜਾ ਵੇਟਿੰਗ ਟਾਈਮ ਆ, ਉਹ ਵੱਧ ਰਿਹਾ। ਡੋਨਲਡ ਟਰੰਪ ਦੇ ਜਿਹੜੇ ਟਾਈਲੇਨੋਲ ਸੰਬੰਧੀ ਬਿਆਨ ਦਾ ਕੈਨੇਡਾ ਦੇ ਉੱਤੇ ਕੀ ਅਸਰ ਆ ਤੇ ਕੈਨੇਡਾ ਉਹਦਾ ਕੀ ਵਿਰੋਧ ਕਰ ਰਿਹਾ। ਤੇ BC ਦੇ ਵਿੱਚ ਅਮਰੀਕਾ ਤੋਂ ਡਾਕਟਰ ਤੇ ਨਰਸਾਂ ਆ ਰਹੇ ਨੇ, ਇੱਕ ਬਹੁਤ ਚੰਗੀ ਖਬਰ ਬ੍ਰਿਟਿਸ਼ ਕੋਲੰਬੀਆ ਵਾਸੀਆਂ ਲਈ ਦੱਸੀ ਜਾ ਰਹੀ ਹੈ। ਸਭ ਤੋਂ ਪਹਿਲੀ ਗੱਲਬਾਤ ਲੀਡਰਸ਼ਿਪ ਰਿਵਿਊ ਬਾਰੇ। BC conservative leader ਨੇ ਜੌਨ ਰਸਟਡ। ਜੌਨ ਰਸਟਡ ਲੀਡਰ ਸੀਗੇ ਪਹਿਲਾਂ ਤੇ ਉਹ ਲੀਡਰ ਰਹਿ ਗਏ ਆ, ਕਿਉਂਕਿ ਰਿਵਿਊ ਜਿਹੜਾ ਹੋ ਰਿਹਾ ਸੀ ਇਸ ਚੀਜ਼ ਦਾ, ਉਹ 70.70.66 ਜਿਹੜੀ ਸਪੋਰਟ ਆ ਪਾਰਟੀ ਮੈਂਬਰਸ ਦੀ, ਉਹਨਾਂ ਨੂੰ ਮਿਲੀ ਆ ਤੇ ਉਹ ਜਿਹੜੀਆਂ 78 ਜਿਹੜੀਆਂ ਰਾਈਡਿੰਗ ਆ 93 ਦੇ ਵਿੱਚੋਂ ਜਿੱਤ ਗਏ ਆ। ਸੋ ਇੱਕ ਬਹੁਤ ਵੱਡੀ ਗੱਲ ਆ। BC conservative ਦੀ ਹਿਸਟਰੀ ਤੁਸੀਂ ਜਾਣਦੇ ਆ, ਇਹਨਾਂ ਨੂੰ ਆ ਪਿਛਲੀ ਇਲੈਕਸ਼ਨ ਤੋਂ ਪਹਿਲਾਂ ਕੋਈ ਜਾਣਦਾ ਨਹੀਂ ਸੀ, ਜਾਣਦਾ ਨਹੀਂ ਜਾਂ ਇੱਦਾਂ ਕਹ ਲਓ ਪਾਰਟੀ ਬਹੁਤ ਨਾਂ ਦੇ ਬਰਾਬਰ ਸੀ, ਕਿਸੇ ਨੂੰ ਪਤਾ ਨਹੀਂ ਸੀ। BC Liberal ਜਿਹੜੀ ਸੀਗੀ, ਉਹ ਪਾਰਟੀ ਦੇ ਵਿੱਚੋਂ ਉਹਨਾਂ ਨੇ ਆਪਣਾ ਜਿਹੜਾ ਨਾਮ ਬਦਲ ਲਿਆ, BC United ਰੱਖ ਲਿਆ। BC United ਤੋਂ ਬਾਅਦ ਇਹ ਜਿਹੜੇ ਸੀ, ਇਹਨਾਂ ਨੇ ਵੱਖਰੇ ਹੋ ਕੇ ਆਪਣੀ ਕੰਜ਼ਰਵੇਟਿਵ ਦੇ ਵਿੱਚ ਸ਼ਾਮਲ ਹੋ ਗਏ ਤੇ BC conservative ਇੱਕ ਇੱਕ ਕਰਕੇ ਉੱਧਰੋਂ ਮੈਂਬਰ ਆਉਂਦੇ ਰਹੇ ਤੇ ਇੱਧਰ ਬਣਦੇ ਰਹੇ ਤੇ ਇੱਕ ਵਾਰੀ ਮਤਲਬ ਇੱਕ ਸੀਟ ਦੇ ਫਰਕ ਨਾਲ ਇਹ ਪਿੱਛੇ ਰਹਿ ਗਏ, ਨਹੀਂ ਤਾਂ ਐਤਕੀ ਸਰਕਾਰ ਬਣਾ ਜਾਣੀ ਸੀ। ਮਤਲਬ ਇਹ ਆ ਕਿ BC conservative ਜਿਹੜੇ ਪਹਿਲਾਂ ਵਿਰੋਧੀ ਧਿਰ ਦੇ ਵਿੱਚ ਵੀ ਨਹੀਂ ਸੀ, ਐਤਕੀ ਸਰਕਾਰ ਬਣਾਉਣ ਲੱਗੇ ਸੀ। ਹੁਣ ਇਹਨਾਂ ਦੀ ਲੀਡਰਸ਼ਿਪ ਦੇ ਉੱਤੇ ਸਵਾਲ ਉੱਠ ਰਹੇ ਸੀ ਵੀ ਇਹ ਲੀਡਰ ਬਦਲਣੇ ਚਾਹੀਦੇ ਸਾਨੂੰ। ਬਹੁਤ ਵਿੱਚ ਕਈ ਲੋਕ ਸੀ ਜਿਹੜੇ ਵਿਰੋਧ ਕਰ ਰਹੇ ਸੀ, ਤਿੰਨ ਜਣੇ ਕੁਝ ਚਲੇ ਗਏ, ਕੁਝ ਛੱਡ ਕੇ ਚਲੇ ਗਏ, ਤਿੰਨ ਇਹਨਾਂ ਦੇ ਵਿੱਚੋਂ ਇੱਕ ਨੂੰ ਇਹਨਾਂ ਨੇ ਅੱਜ ਕੱਢ ਦਿੱਤਾ। ਜਿਹੜੀ ਬਿਲਕੁਲ ਜਦੋਂ ਰਿਵਿਊ ਹੋਇਆ ਤੇ ਇਹ ਰੇਸ ਜਿੱਤੇ ਆ। ਰਸਟਡ ਨੇ ਜਿਹੜੀ MLA ਐਲਨੋ ਸਟਰਕੋ ਆ, ਉਹਨੂੰ ਕੌਕਸ ਦੇ ਵਿੱਚੋਂ ਕੱਢ ਦਿੱਤਾ ਤੇ ਇਹ ਕਿਹਾ ਕਿ ਜਿਹੜੀ ਪਾਰਟੀ ਆ, ਇਹਨੂੰ ਏਕਤਾ ਚਾਹੀਦੀ ਆ ਜੇ ਇਹਨੇ NDP ਨੂੰ ਹਰਾਉਣਾ ਆ। ਤੇ ਇਹ ਰੀਜ਼ਨ ਉਹਦਾ ਕੋਈ ਨਹੀਂ ਦੱਸੇਗਾ। ਰਸਟਡ ਨੇ ਅਸਲ ਦੇ ਵਿੱਚ ਇਹ ਕੀਤਾ ਕਿ ਜਿਹੜੇ ਕੁਝ ਇਸ਼ੂ ਸੀਗੇ ਜਿਸ ਕਰਕੇ ਇਹਨਾਂ ਨੂੰ ਕੱਢਿਆ ਗਿਆ, ਵੀ ਇਹ ਪੋਲੀਟੀਕਲੀ ਇਹਦੇ ਖਿਲਾਫ ਜਾਂ ਇੱਦਾਂ ਕਹਿ ਲਓ ਪਾਰਟੀ ਦੇ ਵਿੱਚ ਉਹਨਾਂ ਨੂੰ ਇੱਦਾਂ ਲੱਗਦਾ ਸੀ ਕਿ ਐਲਨੋ ਸਟਰਕੋ ਉਹਨਾਂ ਦੇ ਵਿਰੁੱਧ ਇੱਕ ਧਿਰ ਬਣ ਕੇ ਖੜ ਰਹੀ ਹੈ ਜਾਂ ਇੱਕ ਧਿਰ ਨੂੰ ਖੜੇ ਕਰ ਰਹੀ ਹੈ। ਸਟਰਕੋ, ਉਹਦਾ ਰਿਐਕਸ਼ਨ ਇਹ ਸੀ ਇਹਦੇ ਉੱਤੇ, ਉਹਨੇ ਕਿਹਾ ਵੀ ਜਿਹੜੀ ਇਹ ਸਿਰਫ ਸਿੱਧਾ ਇੱਕ ਕਹਿ ਲਓ ਕਿ ਬਲਾਈਂਡ ਸਾਈਡਡ ਆ, ਮਤਲਬ ਇੱਕਦਮ ਉਹਨਾਂ ਦੇ ਉੱਤੇ ਹੋਇਆ, ਉਹਨਾਂ ਨੂੰ ਦੁੱਖ ਵੀ ਹੋਇਆ ਇਸ ਗੱਲ ਦਾ, ਪਰ ਉਹ ਕਹਿੰਦੀ ਵੀ ਮੈਂ ਹੁਣ ਇੰਡੀਪੈਂਡੈਂਟ MLA ਵਜੋਂ ਬੈਠੂੰਗੀ। ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਜਿਹੜਾ ਰਸਟਡ ਦੇ ਰਿਜ਼ਾਈਨ ਦੇ ਲਈ। ਤੇ ਜਿਹੜੀ ਪਾਰਟੀ ਸਪਲਿਟ ਆ, ਉਹਨੇ ਸਟਰਕੋ ਨੇ, ਐਲਨੋ ਸਟਰਕੋ ਨੇ ਹਿੰਟ ਦਿੱਤਾ ਕਿ ਕਈ ਐਮਐਲਏ ਆ ਜਿਹੜੇ ਲੀਡਰਸ਼ਿਪ ਕੈਂਪੇਨ ਦੇ ਲਈ ਰਸਟਡ ਦੇ ਖਿਲਾਫ ਤਿਆਰ ਹੋ ਰਹੇ ਆ, ਕਿ ਅੰਦਰ ਪਾਰਟੀ ਦੇ ਵਿੱਚ ਸਾਰਾ ਕੁਝ ਠੀਕ ਠਾਕ ਨਹੀਂ ਆ। ਇਹਦਾ ਹਟਾਉਣਾ, BC conservative ਦੇ ਕਾਕਸ ਦੇ ਵਿੱਚੋਂ ਹੁਣ 41 ਦੇ ਵਿੱਚੋਂ 40 ਮੈਂਬਰ ਰਹਿ ਗਏ ਆ। ਰਸਟਡ ਨੇ ਪਹਿਲਾਂ ਹੀ ਕਾਕਸ ਮੈਂਬਰ ਇਹਨਾਂ ਦੇ ਡੈਲਸ ਬਰੋਡੀ, ਜਿਹਨੂੰ ਬਾਹਰ ਕੱਢਿਆ ਗਿਆ, ਟਾਇਰਾ ਆਰਮਸਟਰੋਂਗ ਤੇ ਜੋਰਡਨ ਕੇਲ, ਇਹ ਇਹਨਾਂ ਨੂੰ ਜਿਹੜਾ ਪਾਸੇ ਕੀਤਾ ਗਿਆ। ਤੇ ਹੁਣ ਜਿਹੜੀ ਦੂਜਾ ਇੱਕ ਇੱਥੇ ਨਾ, ਜਦੋਂ ਇਹਨਾਂ ਦੇ ਜੌਨ ਰਸਟਡ ਦੀ ਲੀਡਰਸ਼ਿਪ ਰਿਵਿਊ ਸੀਗਾ ਤਾਂ ਫੇਕ ਮੈਂਬਰਸ਼ਿਪ ਇਸ਼ੂ ਸਾਹਮਣੇ ਆਇਆ ਸੀ। ਪਾਰਟੀ ਨੇ ਐਡਮਿਟ ਕੀਤਾ ਕਿ ਜਿਹੜੀ ਇੱਕ ਮੈਨੂਫੈਕਚਰਡ ਮੈਂਬਰਸ਼ਿਪ ਸੀ ਜਾਂ ਜਿਹੜੀ ਲੀਡਰਸ਼ਿਪ ਰਿਵਿਊ ਦੇ ਦੌਰਾਨ ਇੱਕਦਮ ਮੈਂਬਰ ਬਣ ਗਏ ਸੀ ਔਰ ਕਿੰਨੇ ਸੈਂਕੜੇ ਹੀ ਮੈਂਬਰ, ਹਜ਼ਾਰਾਂ ਹੀ ਮੈਂਬਰ ਬਣਾਏ ਗਏ ਔਰ ਸਾਰੇ ਦੇ ਸਾਰਿਆਂ ਦੀ ਜਿਹੜੀ ਪਾਰਟੀ ਦੀ ਫੀਸ ਸੀਗੀ, ਮੈਂਬਰਸ਼ਿਪ ਫੀਸ, ਉਹ ਸਿਰਫ ਤਿੰਨ ਕ੍ਰੈਡਿਟ ਕਾਰਡਾਂ ਤੋਂ ਗਈ ਸੀ। ਜਿਹਦੇ ਤੋਂ ਬਾਅਦ ਸਵਾਲ ਉੱਠਦਾ ਸੀ ਵੀ ਕੀ ਸਿਰਫ ਜਿੱਤਣ ਦੇ ਲਈ ਜਾਣਬੁੱਝ ਕੇ ਮੈਂਬਰਸ਼ਿਪ ਜਲਦੀ ਭਰਤੀ ਕੀਤੀ ਗਈ ਹੈ? ਸੋ ਇਹਨਾਂ ਨੇ ਬੀਸੀ, ਇਹਨਾਂ ਨੂੰ ਜੌਨ ਰਸਟਡ ਆਪਣੇ ਆਪ ਇਹਨਾਂ ਨੂੰ 2022 ਦੇ ਵਿੱਚ BC Liberal ਚੋਂ ਐਕਸਪੈਲ ਕਰ ਦਿੱਤਾ ਗਿਆ ਸੀ, ਕਲਾਈਮੇਟ ਚੇਂਜ ਇੱਕ ਪੋਸਟ ਉਹਦੇ ਤੋਂ ਬਾਅਦ। ਬਾਅਦ ਦੇ ਵਿੱਚ ਇਹਨਾਂ ਨੇ ਕੰਜ਼ਰਵੇਟਿਵ ਨੂੰ ਜੁਆਇਨ ਕਰ ਲਿਆ 23 ਦੇ ਵਿੱਚ ਤੇ ਨਾਲ ਹੀ ਲੀਡਰ ਬਣ ਗਏ ਤੇ ਉਹ ਪਾਰਟੀ ਜਿਹੜੀ ਆ ਪਪੂਲਰ ਹੋ ਗਈ ਤੇ ਹੁਣ ਇਸ ਵੇਲੇ ਇੰਨੀ ਜ਼ਿਆਦਾ ਉਹਦੀ ਪਪੂਲੈਰਿਟੀ ਜਿਹੜੀ ਉਹ ਹੋ ਚੁੱਕੀ ਆ। ਸੋ ਕੰਜ਼ਰਵੇਟਿਵ ਅਕਤੂਬਰ 24 ਦੇ ਵਿੱਚ ਜਿਹੜੀ ਇਲੈਕਸ਼ਨ ਸੀਗੀ, ਲਗਭਗ ਜਿੱਤ ਗਏ ਸੀਗੇ 44 ਸੀਟਾਂ ਦੇ ਨਾਲ, ਪਰ ਜਿਹੜੀ ਬਿਲਕੁਲ ਨੇੜੇ ਦੀ ਫਾਈਟ ਸੀਗੀ ਉੱਥੋਂ ਇਹ ਰਹਿ ਗਏ ਤੇ ਹੁਣ ਲੀਡਰਸ਼ਿਪ ਰੇਸ ਦੇ ਉੱਤੇ ਫਿਰ ਸਵਾਲ ਉੱਠਣੇ ਸ਼ੁਰੂ ਹੋਏ ਸੀ। ਇਹਨਾਂ ਦਾ ਲੀਡਰ ਦੁਬਾਰਾ ਬਣ ਜਾਣਾ ਤੇ ਐਲਨੋ ਸਟਰਕੋ ਦਾ ਪਾਰਟੀ ਵਿੱਚ ਬਾਹਰ ਕੱਢਿਆ ਜਾਣਾ, ਅੱਜ ਬਹੁਤ ਸਾਰੀ ਰਾਜਨੀਤੀ ਦੇ ਵਿੱਚ ਗਰਮਾ ਗਰਮੀ ਇਸ ਮਾਮਲੇ ਤੇ ਰਹੀ ਆ। ਅਗਲੀ ਗੱਲਬਾਤ, ਪ੍ਰੈਜ਼ੀਡੈਂਟ ਟਰੰਪ ਨੇ ਇੱਕ ਜਿਹੜਾ ਰੂਲ ਸਾਈਨ ਕੀਤਾ ਕਿ ਜਿਹੜੀਆਂ ਕੰਪਨੀਆਂ ਨੇ ਉਹ ਹਰ H1B ਵੀਜ਼ੇ ਦੇ ਲਈ 1 ਲੱਖ ਡਾਲਰ ਪੇ ਕਰਨਗੀਆਂ। ਇਹਦਾ ਅਸਰ ਕਿਹਦੇ ਤੇ ਹੋਇਆ? ਨਵੇਂ ਐਪਲੀਕੈਂਟ ਦੇ ਉੱਤੇ। ਆਪਾਂ ਕੱਲ੍ਹ ਬਹੁਤ ਵਿਸਥਾਰ ਦੇ ਵਿੱਚ ਇਹ ਗੱਲਬਾਤ ਕੀਤੀ ਸੀ ਕਿ ਜਿਹੜੀਆਂ ਅਮਰੀਕਾ ਦੇ ਵਿੱਚ ਵਰਕ ਵੀਜ਼ਾ ਆ, ਉਹਨੂੰ H1B visa ਕਹਿੰਦੇ ਆ। ਜਿੱਦਾਂ ਆਪਣੇ ਇੱਥੇ ਟੈਂਪਰੇਰੀ ਫੋਰਨ ਵਰਕਰ ਆ, LMIA ਹੁੰਦੀ ਕੈਨੇਡਾ ਦੇ ਵਿੱਚ, ਅਮਰੀਕਾ ਦੇ ਵਿੱਚ ਇਹ H1B visa ਆ। ਰਾਸ਼ਟਰਪਤੀ ਟਰੰਪ ਨੇ ਐਲਾਨ ਕੀਤਾ ਵੀ ਫੀਸ 1 ਲੱਖ ਡਾਲਰ ਕਰ ਦਿਓ। ਠੀਕ ਆ, ਉਹਨਾਂ ਨੇ 1 ਲੱਖ ਡਾਲਰ ਕਰਤੀ। ਇਹਦਾ ਅਸਰ ਅਮਰੀਕਾ ਦੇ ਉੱਤੇ ਪੈਣਾ ਜਾਂ ਜਿੱਥੋਂ ਲੋਕ ਆਉਂਦੇ ਉੱਥੋਂ ਪੈਣਾ? ਲੋਕ ਆਉਂਦੇ ਇੰਡੀਆ ਤੋਂ, ਮਤਲਬ ਜਿਹੜੇ 70% ਲੋਕ ਨੇ ਇੰਡੀਆ ਤੋਂ ਆਉਂਦੇ ਆ, 12-13% ਚੀਨ ਤੋਂ ਆਉਂਦੇ ਆ। ਹੁਣ ਇਹ ਸਾਰੇ ਕੁਝ ਦੇ ਵਿੱਚ ਜਿਹੜੇ ਇਮੀਗ੍ਰੇਸ਼ਨ ਦੇ ਵਕੀਲ ਆ, ਉਹ ਇਹ ਕਹਿ ਰਹੇ ਆ ਕਿ ਇਹਦੇ ਨਾਲ ਸਿੱਧਾ ਸਿੱਧਾ ਕੋਰਟ ਕੇਸ ਹੋ ਸਕਦਾ ਹੈ ਤੇ ਜੱਜ ਜਿਹੜੇ ਆ ਇਸ ਚੇਂਜ ਨੂੰ ਬਲੌਕ ਕਰ ਸਕਦੇ, ਕਿਉਂਕਿ ਫੀਸ ਵਧਾਉਣ ਦਾ ਹੱਕ ਜਿਹੜਾ ਆ ਉਹ ਕਾਂਗਰਸ ਦੇ ਕੋਲ ਆ, ਰਾਸ਼ਟਰਪਤੀ ਦੇ ਕੋਲ ਨਹੀਂ ਆ। ਚਲੋ ਇਹ ਵੱਖਰੀ ਗੱਲ ਆ, ਪਰ ਰੌਲਾ ਹੁਣ ਇਹਦਾ ਇਹ ਆ ਕਿ ਅਮਰੀਕਾ ਦੇ ਵਿੱਚ ਵਧਾਈ ਫੀਸ ਦਾ ਕੈਨੇਡਾ ਦੇ ਉੱਤੇ ਵੀ ਕੋਈ ਅਸਰ ਪੈ ਸਕਦਾ ਹੈ? ਸਰਕਾਰ ਇਹ ਕਹਿੰਦੀ ਆ, ਅਮਰੀਕਾ ਦੀ ਸਰਕਾਰ ਇਹ ਕਹਿੰਦੀ ਆ ਕਿ ਜਿਹੜੇ ਇਸ ਵੇਲੇ ਜਿਨ੍ਹਾਂ ਦੇ ਕੋਲੇ ਵੀਜ਼ਾ ਹੈਗਾ ਆ, ਉਹ ਦੁਬਾਰਾ ਆ ਸਕਦੇ, ਜਾ ਸਕਦੇ, ਉਹਨਾਂ ਨੂੰ ਖੁੱਲ੍ਹ ਆ, ਪਰ ਜਿਹੜੇ ਕੰਪਨੀਆਂ ਨੇ ਉਹਨਾਂ ਨੇ ਆਪਣੇ EMPLOYEES ਨੂੰ ਕਿਹਾ ਕਿ ਤੁਸੀਂ ਨਾ ਜਾਓ ਜਿੰਨਾ ਚਿਰ ਰੂਲ ਕਲੀਅਰ ਨਹੀਂ ਹੁੰਦੇ, ਹੋ ਸਕਦਾ ਤੁਹਾਨੂੰ ਨਾ ਆਉਣ ਦੇਣ। ਅਮਰੀਕਾ ਨੇ 65,000 ਦੀ ਨਵੀਂ ਲਿਮਿਟ H1B ਵੀਜ਼ੇ ਦੇ ਉੱਤੇ ਹਰ ਸਾਲ ਲਾਈ ਆ ਤੇ ਪਲੱਸ 20,000 ਜਿਹੜੇ ਐਕਸਟਰਾ ਆ, ਜਿਹੜੇ ਮਾਸਟਰਸ ਡਿਗਰੀ ਜਾਂ ਕੋਈ ਹਾਇਰ ਡਿਗਰੀ ਹੁੰਦੀ ਆ ਉਸ ਚੀਜ਼ ਦੇ ਲਈ। ਹੁਣ ਇੱਕ ਤਾਂ ਇਹ ਨਹੀਂ ਕਲੀਅਰ ਕਿ ਜਿਹੜੇ ਯੂਨੀਵਰਸਿਟੀ ਰਿਸਰਚ ਗਰੁੱਪ ਆ ਜਾਂ ਨਾਨ ਪ੍ਰੋਫਿਟ ਆਮ ਤੌਰ ਦੇ ਉੱਤੇ ਵੀਜ਼ਾ ਲਿਮਿਟ ਤੋਂ ਐਗਜ਼ੈਂਪਟ ਹੁੰਦੇ ਆ, ਉਹਨਾਂ ਨੂੰ ਨਵੀਂ ਫੀਸ ਦੇਣੀ ਪੈਣੀ ਹੈ ਕਿ ਨਹੀਂ। ਹੁਣ ਇਹ ਸਾਰੇ ਕੁਛ ਦੇ ਵਿੱਚ ਕੈਨੇਡਾ ਦੇ ਉੱਤੇ ਜਿਹੜਾ ਅਸਰ ਕੀ ਪਊਗਾ, ਇੱਕ ਤਾਂ ਇਹ ਆ ਟੈਲੈਂਟ ਜਿਹੜਾ ਇੰਡੀਆ ਤੋਂ, ਚੀਨ ਤੋਂ, ਟੈਲੈਂਟ ਦਾ ਮਤਲਬ ਉਹਨਾਂ ਦੇ ਜਿਹੜੇ IITs ਦੇ ਵਿੱਚੋਂ ਟੌਪ ਦੀ ਜਿਹੜੀ ਕਰੀਮ ਆ ਉਹਨੂੰ ਇਹ ਪਹਿਲਾਂ ਹਾਇਰ ਕਰ ਲੈਂਦੇ ਸੀ, ਉਹ ਇੱਧਰਲੇ ਪਾਸੇ ਜਾਂਦੇ ਸੀ ਅਮਰੀਕਾ ਵੱਲ, ਉਹ ਹੁਣ ਕੈਨੇਡਾ ਆ ਸਕਦੇ ਆ। ਮਤਲਬ ਇਹ ਆ ਸਕਿਲਡ ਵਰਕਰ ਜਿਹੜੇ ਅਮਰੀਕਾ ਦੇ ਵਿੱਚ ਬਹੁਤ ਮਹਿੰਗੀ ਥਾਂ ਦੇ ਉੱਤੇ ਜਾਂਦੇ ਸੀ ਔਰ ਉਹ ਮਹਿੰਗੀ ਹੁਣ ਹੋਰ ਜ਼ਿਆਦਾ ਹੋ ਗਈ ਆ, ਹੋ ਸਕਦਾ ਉਹ ਹੁਣ ਕੈਨੇਡਾ ਦੇ ਵਿੱਚ ਕੰਮ ਕਰਨਾ ਚੂਜ਼ ਕਰਨ, ਕਿਉਂਕਿ ਇੱਥੇ ਪੱਕੇ ਹੋਣਾ ਸੌਖਾ ਅਮਰੀਕਾ ਨਾਲੋਂ ਤੇ ਲੱਖ ਡਾਲਰ ਵੀ ਨਹੀਂ ਦੇਣਾ ਪੈਂਦਾ। ਸੋ ਹੋ ਸਕਦਾ ਉਹ ਅਮਰੀਕਾ ਦੀ ਬਜਾਏ ਹੁਣ ਇੱਧਰਲੇ ਪਾਸੇ ਆ ਜਾਣ ਤੇ ਬੈਟਰ ਟੈਲੈਂਟ ਜਿਹੜਾ ਆ ਉਹ ਕੈਨੇਡਾ ਦੇ ਕੋਲ ਆ ਜਾਵੇ। ਰਿਕਰੂਟਮੈਂਟ ਸੌਖੀ ਹੋ ਜਾਊਗੀ, ਜਿਹੜੀਆਂ ਕੈਨੇਡਾ ਦੀਆਂ ਟੈਕ ਕੰਪਨੀਆਂ ਨੇ ਸੌਖੀ ਤਰ੍ਹਾਂ ਇਹਨਾਂ ਲੋਕਾਂ ਨੂੰ ਆਪਣੇ ਕੋਲ ਰੱਖ ਸਕਦੀਆਂ ਆ। ਜਿਹੜੀਆਂ ਯੂਨੀਵਰਸਿਟੀਜ਼ ਨੇ ਇੰਟਰਨੈਸ਼ਨਲ ਸਟੂਡੈਂਟਸ ਜਿਹੜੇ, ਮਤਲਬ ਜਿਹੜੇ ਇੰਟਰਨੈਸ਼ਨਲ ਸਟੂਡੈਂਟ ਅਮਰੀਕਾ ਦੇ ਵਿੱਚ ਕਿਉਂ ਜਾਂਦੇ ਸੀ? ਅਮਰੀਕਾ ਦੇ ਵਿੱਚ ਇਸ ਕਰਕੇ ਜਾਂਦੇ ਸੀ ਵੀ ਉੱਥੇ ਪੜ੍ਹ ਕੇ ਉੱਥੇ ਨੌਕਰੀ ਕਰਾਂਗੇ, ਉੱਥੇ ਮੁੜ ਕੇ ਪੱਕੇ ਹੋ ਜਾਵਾਂਗੇ। ਉਹ ਬੰਦੇ ਇੱਧਰ ਪੜ੍ਹਨ ਆ ਸਕਦੇ ਆ ਕਿ ਅਮਰੀਕਾ ਦੇ ਵਿੱਚ ਪੜ੍ਹ ਕੇ ਵੀ ਪੱਕੇ ਹੋਣ ਦੇ ਚਾਂਸ ਹੈ ਨਹੀਂ, ਸੋ ਕਿਉਂ ਨਾ ਇੱਧਰਲੇ ਪਾਸੇ ਆਇਆ ਜਾਵੇ ਤੇ ਕੈਨੇਡਾ ਦੇ ਵਿੱਚ ਪੜ੍ਹ ਕੇ ਇੱਥੇ ਪੱਕੇ ਹੋਇਆ ਜਾਵੇ। ਜਿਹੜੀ ਟੈਕ ਸੈਕਟਰ ਆ ਸਾਡੀ ਇੱਥੇ ਦੀ, ਟੋਰਾਂਟੋ, ਵੈਨਕੂਵਰ, ਮੌਂਟਰੀਅਲ, ਕੈਲਗਰੀ, ਇਹਦੇ ਵਿੱਚ ਬੈਨੀਫਿਟ ਹੋ ਸਕਦਾ ਕਿਉਂਕਿ ਆਰਟੀਫਿਸ਼ੀਅਲ ਇੰਟੈਲੀਜੈਂਸ, ਸੌਫਟਵੇਅਰ ਤੇ ਇੰਜੀਨੀਅਰਿੰਗ ਟੈਲੈਂਟ ਜਿਹੜੇ ਸਾਰੇ ਕੁਝ ਇੱਧਰਲੇ ਪਾਸੇ ਰੀਲੋਕੇਟ ਹੋ ਸਕਦੇ ਆ। ਸਟਾਰਟਅਪ ਦੀ ਅਟਰੈਕਸ਼ਨ ਆ, ਜਿਹੜੀ ਸਕਿਲਡ ਇਮੀਗ੍ਰੈਂਟਸ ਨੇ ਉਹ ਆਪਣਾ ਬਿਜ਼ਨਸ ਕੈਨੇਡਾ ਦੇ ਵਿੱਚ ਸਟਾਰਟ ਕਰ ਸਕਦੇ ਆ ਜੇਕਰ ਅਮਰੀਕਾ ਦੇ ਵਿੱਚ ਜਿਹੜੀ ਕੀਮਤ ਜ਼ਿਆਦਾ ਆ ਤੇ ਰਿਸਕ ਜਿਹੜਾ ਉੱਥੇ ਜ਼ਿਆਦਾ ਰਹੂਗਾ। ਸੋ ਇੱਕ ਕਿਤੇ ਨਾ ਕਿਤੇ ਕੈਨੇਡਾ ਦੀ ਜਿਹੜੀ ਰੈਪੂਟੇਸ਼ਨ ਆ ਇਹ ਹਮੇਸ਼ਾ ਹੀ ਇਦਾਂ ਦੀ ਰਹੀ ਆ ਕਿ ਬਾਹਰਲਿਆਂ ਨੂੰ ਜੀ ਆਇਆਂ ਕਹਿੰਦੇ ਆ ਇਮੀਗ੍ਰੈਂਟਸ ਨੂੰ, ਇਮੀਗ੍ਰੈਂਟ ਫਰੈਂਡਲੀ ਕੰਟਰੀ ਆ। ਅਮਰੀਕਾ ਦੇ ਵਿੱਚ ਕੀਤੀ ਗਈ ਸਖਤੀ ਦਾ H1B visa ਦੇ ਉੱਤੇ ਲੱਖ ਡਾਲਰ ਲਾਈ ਫੀਸ ਦਾ ਫਾਇਦਾ ਕਿਸੇ ਨਾ ਕਿਸੇ ਤਰ੍ਹਾਂ ਕੈਨੇਡਾ ਨੂੰ ਹੋ ਸਕਦਾ ਹੈ।
ਅਗਲੀ ਗੱਲਬਾਤ 911 ਕਾਲਸ ਬਾਰੇ। BC ਦੇ ਵਿੱਚ ਜਿਹੜੀ ਵੇਟ ਟਾਈਮ ਆ, ਉਹ 4 ਮਿੰਟ ਤੋਂ ਜ਼ਿਆਦਾ ਹੋ ਗਿਆ, ਜਿਹਨੂੰ ਜਦੋਂ ਉਹਨੂੰ ਵਿਅਕਤੀ ਨੂੰ ਪੁਲਿਸ ਦੇ ਨਾਲ ਜਾਂ ਫਾਇਰ ਦੇ ਨਾਲ ਡਿਸਪੈਚ ਦੇ ਨਾਲ ਕਨੈਕਟ ਕੀਤਾ ਜਾਂਦਾ। ਇਹ ਮਾਮਲਾ ਕਿਉਂ ਆ? ਐਮਰਜੈਂਸੀਜ਼ ਦੇ ਵਿੱਚ ਭਾਵੇਂ ਥੋੜ੍ਹਾ ਜਿਹਾ ਡਿਲੇ ਹੁੰਦਾ, ਉਹ ਵੀ ਜੀਵਨ ਤੇ ਮੌਤ ਦਾ ਸਵਾਲ ਬਣ ਸਕਦਾ, ਸਪੈਸ਼ਲੀ ਮੈਡੀਕਲ ਕ੍ਰਾਈਸਿਸ ਦੇ ਵਿੱਚ, ਜਾਂ ਫਾਇਰ ਹੋਵੇ ਜਾਂ ਵਾਇਲੈਂਟ ਕ੍ਰਾਈਮ ਹੋਵੇ। ਜਿਹੜੀ ਯੂਨੀਅਨ ਇਹ ਕਹਿੰਦੀ ਆ ਕਿ ਸਟਾਫਿੰਗ ਕੱਟ ਈ-ਕਾਮਰਸ ਦੇ ਉੱਤੇ, ਈ-ਕਾਮਰਸ ਈਕੌਮ ਇੱਕ ਈਕੌਮ ਏਜੰਸੀ ਆ ਜਿਹੜੀ ਇਹ 911 ਸਾਰੇ ਕੁਝ ਨੂੰ ਰਨ ਕਰਦੀ ਆ, ਤੇ ਜਿਹੜਾ ਉਹ ਉੱਥੇ ਅਸਲ ਦੇ ਵਿੱਚ ਵੱਡਾ ਜਿਹੜਾ ਇਸ਼ੂ ਆ ਕਿ ਜਿਹੜਾ ਡਿਲੇ ਦਾ ਕਾਰਨ ਬਣ ਰਿਹਾ, ਦੇਰੀ ਦਾ ਕਾਰਨ ਬਣ ਰਿਹਾ। ਬਿਨਾਂ ਜ਼ਿਆਦਾ ਸਟਾਫ ਤੋਂ ਥੋੜ੍ਹੇ ਲੋਕ ਅਵੇਲੇਬਲ ਨੇ ਤੁਹਾਡੀ ਕਾਲ ਦਾ ਆਨਸਰ ਦੇਣ ਦੇ ਲਈ, ਮਤਲਬ ਇਹ ਆ ਕਿ ਟਾਈਮ ਜ਼ਿਆਦਾ ਲੱਗੂਗਾ ਇਹਦੇ ਉੱਤੇ। ਪਿਛਲੇ ਸਮੇਂ ਦੇ ਵਿੱਚ ਇੰਪਰੂਵਮੈਂਟ ਹੋਈ ਸੀ। ਈਕੌਮ ਨੇ ਇਸ ਇਸ਼ੂ ਨੂੰ 2021 ਤੋਂ ਪਹਿਲਾਂ ਫਿਕਸ ਕਰ ਦਿੱਤਾ ਸੀ। ਉਦੋਂ ਵੀ ਬਹੁਤ ਰੌਲਾ ਪਿਆ ਸੀ ਤੇ ਗੱਲਬਾਤ ਬਹੁਤ ਜ਼ਿਆਦਾ ਚਰਚਾ ਦੇ ਵਿੱਚ ਆਈ ਸੀ, ਪਰ ਇਹਨੂੰ ਹੱਲ ਕਰ ਲਿਆ ਗਿਆ ਸੀ। ਹੁਣ ਇੱਕ ਵਾਰੀ ਫੇਰ ਦੁਬਾਰਾ ਜਿਹੜਾ ਇਸ਼ੂ ਆ, ਉਹ ਸਾਹਮਣੇ ਆ ਰਿਹਾ ਆ। ਯੂਨੀਅਨ ਇਹ ਚਾਹੁੰਦੀ ਆ ਕਿ ਪ੍ਰੋਵਿੰਸ ਦੀ ਸਰਕਾਰ ਲੀਗਲ ਸਟੈਂਡਰਡ ਸੈੱਟ ਕਰ ਦੇਵੇ, ਕਿ ਕਾਨੂੰਨੀ ਤੌਰ ਤੇ ਜ਼ਰੂਰੀ ਕਰ ਦੇਵੇ ਕਿ ਇੰਨੇ ਚਿਰ ਦੇ ਵਿੱਚ ਕਾਲ ਜਿਹੜੀ ਆ ਉਹ ਆਨਸਰ ਕੀਤੀ ਜਾਣੀ ਹੈ। BC government ਨੇ ਪਹਿਲਾਂ ਰਿਵਿਊ ਕੀਤਾ 911 ਸਰਵਿਸਿਜ਼ ਨੂੰ ਤੇ ਯੂਨੀਅਨ ਇਹ ਕਹਿੰਦੀ ਆ ਕਿ ਫਾਈਨਲ ਰਿਪੋਰਟ ਜਿਹੜੀ ਆ ਉਹ ਘੱਟੋ ਘੱਟ ਮਿਨੀਮਮ ਵੇਟ ਟਾਈਮ ਸਟੈਂਡਰਡ ਨੂੰ ਰੈਕਮੈਂਡ ਕਰੂਗੀ, ਵੀ ਇੱਕ ਟਾਈਮ ਫਿਕਸ ਕਰ ਦਿਓ ਵੀ 1 ਮਿੰਟ 30 ਸੈਕਿੰਡ ਜਾਂ ਕਿੰਨੇ ਚਿਰ ਦੇ ਵਿੱਚ ਉਹ ਕਾਲ ਕਾਨੂੰਨੀ ਤੌਰ ਤੇ ਉਹਦਾ ਜਵਾਬ ਦੇਣਾ ਜ਼ਰੂਰੀ ਹੈ। ਜਦੋਂ ਉਹ ਕਾਨੂੰਨੀ ਤੌਰ ਤੇ ਜਵਾਬ ਦੇਣਾ ਜ਼ਰੂਰੀ ਹੋ ਜਾਊਗਾ ਤੇ ਫਿਰ ਸਾਰਾ ਕੁਝ ਉਸ ਹਿਸਾਬ ਦੇ ਨਾਲ ਚੱਲੂਗਾ। ਈਕੌਮ ਦੀ ਕਲੈਰੀਫਿਕੇਸ਼ਨ ਇਹ ਆ, ਉਹ ਕਹਿੰਦੇ 4 ਮਿੰਟ ਦਾ ਟਾਈਮ 911 ਤੇ ਪਹੁੰਚਣ ਲਈ ਨਹੀਂ ਆ। ਕਾਲਰ ਜਿਹੜਾ ਆਪਰੇਟਰ ਆ ਈਕੌਮ ਦਾ, ਉਹਨੂੰ ਰਾਈਟ ਅਵੇ ਜਦੋਂ ਹੀ ਤੁਸੀਂ ਫੋਨ ਕਰਦੇ ਹੋ, ਉਹਦੇ ਤੱਕ ਪਹੁੰਚ ਜਾਂਦਾ। ਡਿਲੇ ਕਿੱਥੇ ਆ ਕਿ ਜਦੋਂ ਕਾਲ ਨੂੰ ਇਹ ਟਰਾਂਸਫਰ ਕਰਦੇ ਆ ਪੁਲਿਸ ਨੂੰ ਜਾਂ ਫਾਇਰ ਡਿਸਪੈਚ ਨੂੰ। ਜਦੋਂ ਤੁਸੀਂ ਫੋਨ ਕਰਦੇ ਹੋ, ਈਕੌਮ ਦੇ ਕੋਲ ਜਾਂਦਾ, ਉਸ ਕੰਪਨੀ ਦੇ ਕੋਲ ਜਿਹੜੀ ਇਹ ਸਾਰੀਆਂ ਕਾਲਾਂ ਨੂੰ ਹੈਂਡਲ ਕਰਦੀ ਆ। ਉਹ ਕਹਿੰਦੇ ਸਾਡੇ ਵੱਲੋਂ ਕੋਈ ਦੇਰੀ ਨਹੀਂ ਆ, ਜਦੋਂ ਹੀ ਫੋਨ ਕੀਤਾ ਸਾਨੂੰ ਤੇ ਫੋਨ ਮਿਲ ਗਿਆ, ਅਸੀਂ ਕਾਲ ਉਸੇ ਵੇਲੇ ਟਰਾਂਸਫਰ ਕਰ ਦੇਣੀ ਪੁਲਿਸ ਨੂੰ ਜਾਂ ਫਾਇਰ ਨੂੰ। ਉੱਥੇ ਗੜਬੜ ਆ, ਉੱਥੇ ਦੇਰੀ ਲੱਗ ਰਹੀ ਆ। ਹੁਣ ਜਿਹੜਾ ਸਮਰ ਹੈਗਾ ਆ ਤੇ ਫਾਲ, ਇਹ ਦੋਵੇਂ ਹੀ ਬਹੁਤ ਬਿਜ਼ੀ ਸੀਜ਼ਨ ਹੁੰਦੇ ਆ ਮਹੀਨੇ, ਜਿਹੜੇ ਐਮਰਜੈਂਸੀ ਜਿਹੜੀਆਂ ਹੌਟਲਾਈਨਸ ਹੁੰਦੀਆਂ ਆ, ਤੇ ਡਿਲੇ ਜਿਹੜਾ ਆ ਹੋਰ ਜ਼ਿਆਦਾ ਹੋ ਜਾਂਦਾ ਆ। BC ਦੇ ਵਿੱਚ ਜਿਹੜੇ ਇਹ ਦੋ ਪ੍ਰੋਵਿੰਸਾਂ ਦੇ ਵਿੱਚੋਂ ਇੱਕ ਆ ਜਿੱਥੇ ਕੋਈ ਲਾ ਨਹੀਂ ਆ 911 ਸਰਵਿਸਿਜ਼ ਦੇ ਲਈ, ਤੇ ਇਹ ਜਿਹੜਾ ਪ੍ਰੋਵਿੰਸ਼ੀਅਲ ਫੰਡਿੰਗ ਵੀ ਇਸ ਕਰਕੇ ਇਹਦੇ ਲਈ ਨਹੀਂ ਹੈ। ਸੋ BC ਦੇ ਵਿੱਚ ਜਿਹੜਾ ਐਮਰਜੈਂਸੀ ਵੇਟ ਆ, ਨਾਨ ਐਮਰਜੈਂਸੀ ਕਾਲਸ ਹੈਗੀਆਂ ਨੇ, ਉੱਥੇ ਵੀ ਵੇਟ ਜ਼ਿਆਦਾ ਆ, ਇੱਧਰਲੇ ਪਾਸੇ ਵੀ ਜ਼ਿਆਦਾ ਹੈ। ਸੋ ਇਹਨੂੰ ਫਿਕਸ ਕਰਨ ਦੀ ਜਿਹੜੀ ਮੰਗ ਆ, ਉਹ ਇਸ ਵੇਲੇ ਉੱਠ ਰਹੀ ਹੈ। ਅਗਲੀ ਗੱਲਬਾਤ ਕੱਲ ਅਮਰੀਕਾ ਦੇ ਰਾਸ਼ਟਰਪਤੀ ਟਰੰਪ ਨੇ ਇੱਕ ਅਨਾਉਂਸਮੈਂਟ ਕੀਤੀ ਸੀ ਟਾਇਲਨੋਲ ਬਾਰੇ ਕਿ ਪ੍ਰੈਗਨੈਂਟ ਔਰਤਾਂ ਜਿਹੜੀਆਂ ਨੇ, ਉਹਨਾਂ ਨੇ ਦੱਸਿਆ ਸੀ ਕਿ ਮਤਲਬ ਜਿਹੜਾ ਤੁਸੀਂ ਟਾਇਲਨੋਲ ਨਾ ਲਓ, ਜਿਹੜੀ ਟਾਈਨੋ ਜਿਹਨੂੰ ਅਸੀਂ ਕਹਿੰਦੇ ਆ, ਵੀ ਇਹਦੇ ਨਾਲ ਜਿਹੜਾ ਮਾੜਾ ਅਸਰ ਪੈਂਦਾ ਆ। ਹੁਣ ਉਹਦਾ ਮਾਰਕੀਟ ਦੇ ਉੱਤੇ ਬਹੁਤ ਇੰਪੈਕਟ ਪਿਆ। ਜਿਹੜੀ ਕੈਨਵਿਊ ਇੱਕ ਕੰਪਨੀ ਆ ਜਿਹੜੀ ਟਾਇਲਨੋਲ ਬਣਾਉਂਦੀ ਆ, ਉਹਨਾਂ ਦਾ ਸ਼ੇਅਰ 7.5% ਥੱਲੇ ਚਲੇ ਗਿਆ ਸੋਮਵਾਰ ਨੂੰ ਕੱਲ, ਜਦੋਂ ਰਾਸ਼ਟਰਪਤੀ ਟਰੰਪ ਦਾ ਇਹ ਕਮੈਂਟ ਆਇਆ ਸੀ। ਅੱਜ ਸਵੇਰੇ ਸਟਾਕ ਦੁਬਾਰਾ ਫੇਰ ਉੱਪਰ ਵੱਲ ਨੂੰ ਗਿਆ 6% ਜਦੋਂ ਇਨਵੈਸਟਰ ਨੇ ਰਿਅਲਾਈਜ਼ ਕੀਤਾ ਕਿ ਕੋਈ ਨਵਾਂ ਐਵੀਡੈਂਸ ਇਸ ਮਾਮਲੇ ਦੇ ਵਿੱਚ ਹੱਕ ਦੇ ਵਿੱਚ ਨਹੀਂ ਆਇਆ। ਰਾਸ਼ਟਰਪਤੀ ਟਰੰਪ ਦੀ ਅਨਾਉਂਸਮੈਂਟ ਸੀਗੀ, ਪਰ ਕੋਈ ਐਵੀਡੈਂਸ ਇਸ ਹੱਕ ਦੇ ਵਿੱਚ ਨਹੀਂ ਆਇਆ। ਟਰੰਪ ਨੇ ਜਿਹੜਾ ਟਾਇਲਨੋਲ ਆ, ਐਸੀਟਾਮੀਨੋਫਿਨ ਜਾਂ ਪੈਰਾਸੀਟਾਮੋਲ ਆ, ਇਹਦਾ ਅਤੇ ਵੈਕਸੀਨ ਦੋਵਾਂ ਚੀਜ਼ਾਂ ਦਾ ਸੰਬੰਧ ਔਟਿਜ਼ਮ ਦੇ ਨਾਲ ਜੋੜਿਆ। ਹੁਣ ਇਹ ਕਿਹਾ ਜਾ ਰਿਹਾ ਕਿ ਰਾਸ਼ਟਰਪਤੀ ਟਰੰਪ ਨੇ ਜੋ ਕੁਝ ਵੀ ਕਿਹਾ, ਉਹਦਾ ਸਬੂਤ ਕੋਈ ਨਹੀਂ ਆ। ਜਿਹੜੀ ਕੈਨਵਿਊ ਕੰਪਨੀ ਆ, ਉਹਨੇ ਇਸ ਗੱਲ ਦੇ ਉੱਤੇ ਸਟਰੋਂਗਲੀ ਡਿਨਾਈ ਕੀਤਾ ਇਸ ਲਿੰਕ ਨੂੰ ਤੇ ਵਾਰਨਿੰਗ ਦਿੱਤੀ, ਜਿਹੜੀ ਟਾਇਲਨੋਲ ਆ ਇਹ ਪ੍ਰੈਗਨੈਂਟ ਔਰਤਾਂ ਨੂੰ ਅਨਸੇਫ ਚੋਇਸਸ, ਮਤਲਬ ਵੀ ਔਰਤ ਨੂੰ ਬੁਖਾਰ ਹੋ ਗਿਆ। ਦੋ ਚੀਜ਼ਾਂ ਨੇ ਇੱਥੇ। ਜਿਹੜਾ ਕੈਨੇਡਾ ਦੇ ਵਿੱਚ ਹੁਣ ਮਸਲਾ ਵੱਡਾ ਬਣਿਆ ਆ, ਅਨਾਉਂਸਮੈਂਟ ਅਮਰੀਕਾ ਦੇ ਰਾਸ਼ਟਰਪਤੀ ਦੀ ਆ, ਪਰ ਉਹਦਾ ਅਸਰ ਕੈਨੇਡਾ ਦੇ ਉੱਤੇ ਉਸ ਕਿਸ ਤਰੀਕੇ ਦੇ ਨਾਲ ਪੈ ਰਿਹਾ ਆ ਕਿ ਜੇ ਕਿਸੇ ਨੇ ਰਾਸ਼ਟਰਪਤੀ ਦੀ ਗੱਲ ਮੰਨ ਲਈ, ਪੈਰਾਸੀਟਾਮੋਲ ਦਾ ਔਟਿਜ਼ਮ ਦੇ ਨਾਲ ਸੰਬੰਧ ਹੈਗਾ ਜਾਂ ਨਹੀਂ, ਇਹਦੀ ਹਜੇ ਪੂਰੀ ਖੋਜ ਹੋਈ ਨਹੀਂ, ਤੇ ਹੋ ਸਕਦਾ ਉਹ ਬਿਮਾਰ ਹੋ ਜੇ, ਉਹਨੂੰ ਬੁਖਾਰ ਹੋ ਜੇ, ਉਹ ਟਾਇਲਨੋਲ ਲਵੇ ਹੀ ਨਾ, ਤੇ ਟਾਇਲਨੋਲ ਨਾ ਲੈਣ ਦਾ ਜਿਹੜਾ ਨੁਕਸਾਨ ਆ ਉਹ ਕਿਤੇ ਵੱਡਾ ਆ, ਜੀਵਨ ਖਤਰੇ ਦੇ ਵਿੱਚ ਪੈ ਸਕਦਾ। ਹੁਣ ਇਹ ਕਹਿ ਰਹੇ ਆ, ਜਿਹੜੀ ਕੈਨਵਿਊ ਆ, ਇਹ ਕਿਸੇ ਵੇਲੇ ਜੌਨਸਨ ਐਂਡ ਜੌਨਸਨ the part ਹੁੰਦੀ ਸੀ, 23 ਦੇ ਵਿੱਚ ਪਾਸੇ ਹੋ ਗਈ। ਬੈਂਡੇਡ ਬਣਾਉਂਦੀ ਜਿਹੜੀ ਲਿਸਟਰਿਨ ਜਾਂ ਆਪਾਂ ਸਾਰੇ ਜਾਣਦੇ ਆ, ਬਹੁਤ ਕਾਮਨ ਪ੍ਰੋਡਕਟ ਆ ਜਿਹੜੇ ਕੰਜ਼ਿਊਮਰ ਹੈਲਥ ਪ੍ਰੋਡਕਟ ਬਣਾਉਂਦੇ ਆ। ਹੁਣ ਜਿਹੜਾ ਐਨਾਲਿਟੀਕਲ ਇਹ ਵਿਊ ਆ, ਇਹਦੇ ਵਿੱਚ ਦੱਸਿਆ ਜਾ ਰਿਹਾ ਕਿ ਕੈਨਵਿਊ ਨੇ ਪਹਿਲਾਂ ਹੀ ਕਈ ਸੈਂਕੜੇ ਜਿਹੜੇ ਔਟਿਜ਼ਮ ਰਿਲੇਟਡ ਲਾ ਸੂਟ ਨੇ ਟਾਇਲਨੋਲ ਬਾਰੇ, ਉਹਨਾਂ ਨਾਲ ਫਾਈਟ ਕੀਤਾ ਆ ਤੇ ਜਿਹੜੇ ਤੋਂ ਬਹੁਤ ਜ਼ਿਆਦਾ ਜਿਹੜੇ ਸੀਗੇ ਉਹ ਡਿਸਮਿਸ ਕਰ ਦਿੱਤੇ ਗਏ ਆ। ਸੋ ਟਾਇਲਨੋਲ ਇੱਕ ਵੇਲੇ ਜਿਹੜਾ ਹੈਡਲਾਈਨਸ ਦੇ ਵਿੱਚ ਸੀਗੀ 1980ਵਿਆਂ ਦੇ ਵਿੱਚ ਸ਼ਿਕਾਗੋ ਸਾਇਨਾਈਡ ਮਰਡਰ ਦੇ ਵਿੱਚ, ਜਿੱਥੇ 7 ਲੋਕਾਂ ਦੀ ਮੌਤ ਹੋ ਗਈ ਸੀ ਜਿਹੜੀ ਜ਼ਹਿਰੀਲੇ ਕੈਪਸੂਲ ਕਰਕੇ। ਟ੍ਰੈਜਡੀ ਦੇ ਨਾਲ ਬਹੁਤ ਵੱਡੀ ਜਿਹੜੀ ਪੈਕੇਜਿੰਗ ਸੇਫਟੀ ਰਿਫਾਰਮ ਸੀ ਉਹਦੇ ਵੱਲ ਆਇਆ ਸੀ। ਜਦੋਂ ਵੱਡੀ ਤਸਵੀਰ ਦੇ ਵਿੱਚ ਦੇਖਦੇ, ਜਿਹੜਾ ਸਟਾਕ ਦਾ ਰਿਐਕਸ਼ਨ ਉਹ ਦੱਸਦਾ ਆ ਕਿ ਪੋਲੀਟੀਕਲ ਸਟੇਟਮੈਂਟ ਕਿਸ ਤਰ੍ਹਾਂ ਇੱਕ ਮਾਰਕੀਟ ਨੂੰ ਹਿਲਾ ਕੇ ਰੱਖ ਸਕਦੀ ਆ। ਤੇ ਹੁਣ ਕੈਨੇਡਾ ਦੇ ਵਿੱਚ ਜਿਹੜਾ ਮਾਮਲਾ ਮੁੱਖ ਤੌਰ ਦੇ ਉੱਤੇ ਸਾਹਮਣੇ ਆ ਰਿਹਾ ਕਿ ਕੀ ਇਸ ਗੱਲ ਦਾ ਜਿਹੜਾ ਕੋਈ ਸਬੂਤ ਹੈਗਾ ਆ, ਜੇ ਸਬੂਤ ਨਹੀਂ ਆ, ਜੇ ਹੈਗਾ ਆ ਤਾਂ ਫਿਰ ਉਹ ਸਾਰੇ ਸਾਇੰਟਿਸਟ ਦੇ ਦੇਣ। ਦੁਨੀਆ ਦੇ ਸਭ ਤੋਂ ਤਾਕਤਵਰ ਦੇਸ਼ ਦੇ ਸਭ ਤੋਂ ਵੱਡੇ ਅਹੁਦੇ ਤੇ ਬੈਠੇ ਵਿਅਕਤੀ, ਜਾਣੀ ਕਿ ਰਾਸ਼ਟਰਪਤੀ ਦੁਆਰਾ ਇਹ ਕਿਹਾ ਜਾਣਾ ਕਿ ਇਸ ਚੀਜ਼ ਦੇ ਨਾਲ ਔਟਿਜ਼ਮ ਹੁੰਦਾ, ਇਹਦੇ ਪਿੱਛੇ ਕੋਈ ਨਾ ਕੋਈ ਗਰਾਊਂਡ ਹੋਏਗੀ। ਬਿਨਾਂ ਕਿਸੇ ਆਧਾਰ ਤੋਂ ਏਡੀ ਸਟੇਟਮੈਂਟ ਨਹੀਂ ਦਿੱਤੀ ਜਾ ਸਕਦੀ। ਪਰ ਜਿਹੜੀ ਗਰਾਊਂਡ ਹੈਗੀ ਆ, ਜਿਹੜੀ ਰਿਸਰਚ ਹੈਗੀ ਆ, ਜਿਹੜਾ ਸਰਵੇ ਹੈਗਾ ਆ, ਜਿਹੜੀ ਰਿਪੋਰਟ ਹੈਗੀ ਆ, ਉਹ ਦੱਸਣੀ ਚਾਹੀਦੀ ਆ ਤੇ ਵਿਗਿਆਨੀਆਂ ਨੂੰ ਉਹਦੇ ਨਾਲ ਸਹਿਮਤ ਹੋਣਾ ਚਾਹੀਦਾ। ਕਿਤੇ ਨਾ ਕਿਤੇ ਜਿਹੜੀ ਪੋਲਿਟਿਕਸ ਆ ਤੇ ਸਾਇੰਸ ਆ, ਉਹ ਆਪਸ ਦੇ ਵਿੱਚ ਇਸ ਵੇਲੇ ਰਲ ਰਹੀ ਆ। ਅਗਲੀ ਗੱਲਬਾਤ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਡਾਕਟਰਾਂ ਦੀ ਸ਼ਾਰਟੇਜ ਸੰਬੰਧੀ ਆ। ਅਸੀਂ ਜਾਣਦੇ ਹਾਂ BC ਦੇ ਵਿੱਚ ਕਿ ਪੂਰੇ ਕੈਨੇਡਾ ਦੇ ਵਿੱਚ ਡਾਕਟਰ, ਨਰਸਸ ਜਾਂ ਦੂਜਾ ਜਿਹੜਾ ਹੈਲਥ ਪ੍ਰੋਫੈਸ਼ਨਲਸ ਨੇ, ਉਹਨਾਂ ਦੀ ਸ਼ਾਰਟੇਜ ਆ। ਵੇਟ ਟਾਈਮ ਜਿਹੜਾ ਹਸਪਤਾਲਾਂ ਦੇ ਵਿੱਚ ਬਹੁਤ ਜ਼ਿਆਦਾ ਹੈ ਤੇ ਹਸਪਤਾਲਾਂ ਦੇ ਉੱਤੇ ਪ੍ਰੈਸ਼ਰ ਪਿਆ ਆ। ਪ੍ਰੀਮੀਅਰ ਡੇਵਿਡ ਈਬੀ ਨੇ ਵਾਅਦਾ ਕੀਤਾ ਕਿ ਅਸੀਂ 45,000 ਨਵੇਂ ਹੈਲਥ ਕੇਅਰ ਵਰਕਰ ਅਗਲੇ 4 ਸਾਲਾਂ ਦੇ ਵਿੱਚ ਰਿਕਰੂਟ ਕਰਨੇ ਆ। ਅਮਰੀਕਾ ਦੇ ਵਿੱਚ ਇਸ ਸਬੰਧ ਦੇ ਵਿੱਚ ਕੈਂਪੇਨ ਕੀਤੀ ਗਈ। ਮਾਰਚ 2025 ਦੇ ਵਿੱਚ BC ਨੇ 5 ਮਿਲੀਅਨ ਡਾਲਰ ਦੀ ਕੈਂਪੇਨ ਅਮਰੀਕਾ ਦੇ ਹੈਲਥ ਵਰਕਰ ਨੂੰ ਰਿਕਰੂਟ ਕਰਨ ਦੇ ਲਈ ਲਾਂਚ ਕੀਤੀ, ਜਿਹਦੇ ਨਾਲ ਅਮਰੀਕਾ, ਸਪੈਸ਼ਲੀ ਵਾਸ਼ਿੰਗਟਨ ਦੇ ਵਿੱਚ, ਓਰੇਗਨ ਦੇ ਵਿੱਚ ਤੇ ਕੈਲੀਫੋਰਨੀਆ ਦੇ ਵਿੱਚ ਜਿਹੜਾ ਐਡਵਰਟਾਈਜ਼ਿੰਗ ਸੀਗਾ, ਉਹ ਬਹੁਤ ਜ਼ਿਆਦਾ ਉੱਥੇ ਐਡਸ ਜਿਹੜੀਆਂ ਸੀਗੀਆਂ ਆਨਲਾਈਨ ਵੀ ਚੱਲੀਆਂ, ਅਮਰੀਕਾ ਦੇ ਮੈਡੀਕਲ ਜਰਨਲ ਦੇ ਵਿੱਚ ਵੀ ਚਲਾਈਆਂ ਗਈਆਂ। BC ਦੇ ਹੈਲਥ ਕੇਅਰ ਸਿਸਟਮ ਨੂੰ ਹਾਈਲਾਈਟ ਕੀਤਾ ਗਿਆ, ਇਹਦੀਆਂ ਸਿਫਤਾਂ ਦੱਸੀਆਂ ਗਈਆਂ। ਕਿਉਂਕਿ ਕੈਂਪੇਨ ਸ਼ੁਰੂ ਹੋਈ, ਇਹਦੇ ਤੋਂ ਬਾਅਦ ਲਗਭਗ 1400 ਅਮਰੀਕਾ ਦੇ ਹੈਲਥ ਵਰਕਰਸ, ਉਹਨਾਂ ਨੇ BC ਦੇ ਵਿੱਚ ਨੌਕਰੀਆਂ ਲਈ ਅਪਲਾਈ ਕੀਤਾ। ਹੁਣ ਤੱਕ ਦੱਸਿਆ ਜਾ ਰਿਹਾ ਕਿ 140 ਅਮਰੀਕਾ ਦੇ ਪ੍ਰੋਫੈਸ਼ਨਲਸ ਨੂੰ ਐਕਸੈਪਟ ਕਰ ਲਿਆ ਗਈਆਂ ਜੌਬਸ, ਜਿਨ੍ਹਾਂ ਦੇ ਵਿੱਚ 80 ਨਰਸਾਂ ਤੇ 38 ਡਾਕਟਰ ਨੇ। ਅੱਗੇ ਕੀ ਹੁੰਦਾ ਸੀ, ਕੈਨੇਡਾ ਦੇ ਵਿੱਚੋਂ ਨਿਆਣੇ ਅਮਰੀਕਾ ਪੜ੍ਹਨ ਜਾਂਦੇ ਸੀ ਜਾਂ ਅਮਰੀਕਾ ਦੇ ਵਿੱਚ ਨੌਕਰੀ ਕਰਨਾ ਵਧੀਆ ਫਾਇਦੇ ਦਾ ਕੰਮ ਮੰਨਿਆ ਜਾਂਦਾ ਸੀ। ਪਰ ਹੁਣ BC ਜਿਸ ਕਿਸਮ ਨਾਲ ਕੰਮ ਕਰ ਰਿਹਾ, ਜਿਸ ਕਿਸਮ ਦੇ ਜਿਹੜੇ ਪੈਕੇਜ ਹੈਗੇ ਆ, ਪੂਰੇ ਦੇ ਪੂਰੇ ਉਹ ਦੇ ਦਿੱਤੇ ਜਾ ਰਹੇ ਆ ਇਹਨਾਂ ਨੂੰ, ਡਾਕਟਰਾਂ ਨੂੰ ਜਾਂ ਨਰਸਾਂ ਨੂੰ, ਜਿਹੜੇ ਅਮਰੀਕਾ ਦੇ ਡਾਕਟਰ ਆ ਉਹ ਇੱਧਰਲੇ ਪਾਸੇ ਆਉਣ ਨੂੰ ਤਿਆਰ ਆ, ਜਿਹਦਾ ਸਬੂਤ ਇਹ ਆ ਕਿ BC ਨੇ ਮਾਰਚ ਦੇ ਵਿੱਚ ਹੁਣ ਦੀ ਸਰਕਾਰ ਨੇ ਉੱਥੇ ਜਾ ਕੇ ਆਪਣੀ ਐਡ ਸ਼ੁਰੂ ਕੀਤੀ। 38 ਡਾਕਟਰ ਤੇ 80 ਨਰਸਾਂ ਹੁਣ ਤੱਕ BC ਦੇ ਵਿੱਚ ਸ਼ਾਮਲ ਹੋ ਚੁੱਕੀਆਂ ਆ। ਹੁਣ ਹੈਲਥ ਮਿਨਿਸਟਰ ਨੇ ਖਾਸ ਤੌਰ ਦੇ ਉੱਤੇ ਇਹ ਗੱਲ ਕਿਹਾ ਹੈ ਕਿ ਬਹੁਤ ਚੰਗੀ ਗੱਲ ਆ ਕਿ ਜਿਹੜੀ ਹਸਪਤਾਲ ਤੇ ਮਤਲਬ ਉਹ ਆਉਣਗੇ, ਕੰਮ ਕਰਨਗੇ, ਪਰ ਇਹ ਇੱਕ ਬਹੁਤ ਚੰਗਾ ਸਟੈਪ ਆ ਇਹ ਸਾਰੇ ਕੁਝ ਦੇ ਵਿੱਚ। BC ਨੇ ਜਿਹੜੀ ਲਾਇਸੈਂਸਿੰਗ ਆ, ਉਹਨੂੰ ਫਾਸਟ ਟਰੈਕ ਕੀਤਾ। ਜਿਹੜਾ ਵੀ ਅਮਰੀਕਾ ਦੇ ਵਿੱਚ ਟ੍ਰੇਨਡ ਨਰਸ ਆ ਜਾਂ ਡਾਕਟਰ ਆ, ਉਹ ਹੁਣ ਬਹੁਤ ਜਲਦੀ ਇੱਥੇ ਕੰਮ ਕਰਨਾ ਸ਼ੁਰੂ ਕਰ ਸਕਦੇ ਆ। 2025 ਤੇ ਸ਼ੁਰੂ ਦੇ ਵਿੱਚ 535 ਨਰਸਾਂ ਜਿਹੜੀਆਂ ਨਰਸਸ ਤੇ 104 ਜਿਹੜੀਆਂ ਨਰਸ ਪ੍ਰੈਕਟੀਸ਼ਨਰ ਸੀਗੀਆਂ, ਉਹ ਅਮਰੀਕਾ ਤੋਂ ਆ ਕੇ BC ਦੇ ਵਿੱਚ ਉਹਨਾਂ ਨੂੰ ਲਾਇਸੈਂਸ ਦਿੱਤਾ ਗਿਆ। ਉਸ ਪ੍ਰੋਸੈਸ ਨੂੰ ਵੀ ਇਹਨਾਂ ਨੇ ਤੇਜ਼ ਕਰ ਦਿੱਤਾ।
29 ਅਮਰੀਕਾ ਦੇ ਵਿੱਚ ਜਿਹੜੇ ਟ੍ਰੇਨਡ ਹੋਏ ਡਾਕਟਰਸ ਨੇ, ਉਹਨਾਂ ਨੂੰ ਲਾਇਸੈਂਸ ਦਿੱਤਾ ਗਿਆ BC College of Physician and Surgeon ਦੇ ਵਿੱਚ। ਆ ਕਿਉਂ ਰਹੇ ਆ? ਬਹੁਤ ਸਾਰੇ ਅਮਰੀਕਾ ਦੇ ਹੈਲਥ ਵਰਕਰ, ਜਿਹੜਾ ਕੈਨੇਡਾ ਦਾ ਯੂਨੀਵਰਸਲ ਹੈਲਥ ਕੇਅਰ ਆ, ਜਿਹਦੇ ਵਿੱਚ ਇੰਸ਼ੋਰੈਂਸ ਦੇ ਉੱਤੇ ਬਹੁਤ ਜ਼ਿਆਦਾ ਤੁਸੀਂ ਰਿਲਾਈ ਨਹੀਂ ਕਰਦੇ ਤੇ ਉਹ ਮਤਲਬ ਰੈਸਪੈਕਟ ਸਾਇੰਸ ਦੀ ਜ਼ਿਆਦਾ ਕੀਤੀ ਜਾਂਦੀ, ਇਸ ਕਰਕੇ ਲੋਕ ਇਧਰਲੇ ਪਾਸੇ ਆ ਰਹੇ ਆ। ਜਿਹੜੇ ਮਿਨਿਸਟਰ ਨੇ ਸਾਡੇ, ਉਹਨਾਂ ਦਾ ਵਿਊ ਹੈਗਾ ਕਿ ਯੂਐਸ ਦੇ ਵਰਕਰ ਮਤਲਬ ਕਾਫੀ ਤਰੀਕੇ ਨਾਲ ਇਧਰਲੇ ਪਾਸੇ ਆਉਣ ਦੇ ਲਈ ਤਿਆਰ ਨੇ ਤੇ ਆ ਵੀ ਰਹੇ ਆ, ਜਿਹੜੀ ਕਿ ਇੱਕ BC ਵਾਸੀਆਂ ਦੇ ਲਈ ਚੰਗੀ ਖਬਰ ਆ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫੇਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।